ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਰੂ ਕਰਦੇ ਹਾਂ ਭਾਜੀ ਆਪਾਂ।
ਠੀਕ ਹੈ ਜੀ।
ਆਸਾ ਮਹਿਲਾ ਪੰਜਵਾਂ। ਘਰ ਮਹਿ ਸੂਖ ਬਾਹਰ ਫੁਨ ਸੂਖਾ, ਹਰ ਸਿਮਰਤ ਸਗਲ ਬਿਨਾਸੇ ਦੂਖਾ। ਸਗਲ ਸੂਖ ਜਾਂ ਤੂੰ ਚਿਤ ਆਵੈਂ, ਸੋ ਨਾਮ ਜਪੈ ਜੋ ਜਨ ਤੁਧ ਭਾਵੈ। ਰਹਾਉ। ਤਨ ਮਨ ਸੀਤਲ ਜਪ ਨਾਮ ਤੇਰਾ, ਹਰ ਹਰ ਜਪਤ ਢਹੈ ਦੁਖ ਡੇਰਾ। ਹੁਕਮ ਬੂਝੈ ਸੋਈ ਪਰਵਾਨ, ਸਾਚ ਸ਼ਬਦ ਜਾ ਕਾ ਨੀਸ਼ਾਨ। ਗੁਰ ਪੂਰੈ ਹਰਿ ਨਾਮ ਦ੍ਰਿੜਾਇਆ, ਭਨਤ ਨਾਨਕ ਮੇਰੇ ਮਨ ਸੁਖ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਰੋ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਆਸਾ ਮਹਿਲਾ ਪੰਜਵਾਂ। ਘਰ ਮਹਿ ਸੂਖ ਬਾਹਰ ਫੁਨ ਸੂਖਾ, ਹਰ ਸਿਮਰਤ ਸਗਲ ਬਿਨਾਸੇ ਦੁਖਾ। ਸਗਲ ਸੂਖ ਜਾਂ ਤੂੰ ਚਿਤ ਆਵੈ, ਸੋ ਨਾਮ ਜਪੈ ਜੋ ਜਨ ਤੁਧ ਭਾਵੈ। ਰਹਾਉ। ਲੜੀਵਾਰ ਆਪਾਂ ਜੋ ਆਸਾ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੇ ਸ਼ਬਦਾਂ ਦੀ ਵਿਚਾਰ ਸਮਝ ਰਹੇ ਹਾਂ। ਗੁਰੂ ਸਾਹਿਬ ਕੀ ਸੋਝੀ ਦੇ ਰਹੇ ਨੇ। ਘਰ ਮਹਿ ਸੂਖ ਬਾਹਰ ਫੁਨ ਸੂਖਾ, ਹਰ ਸਿਮਰਤ ਸਗਲ ਬਿਨਾਸੇ ਦੁਖਾ। ਹੁਣ ਕਹਿੰਦੇ ਮੇਰੇ ਆਪਣੇ ਹਿਰਦੇ ਘਰ ਦੇ ਵਿੱਚ ਸੁੱਖ ਹੈ। ਜੇ ਮੇਰੇ ਹਿਰਦੇ ਘਰ ਵਿੱਚ ਸੁੱਖ ਹੈ ਤੇ ਬਾਹਰ ਵੀ ਜਦੋਂ ਮੈਂ ਦੁਨੀਆ ਦੇ ਵਿੱਚ ਵਿਚਰ ਰਿਹਾ, ਉੱਥੇ ਹੀ ਮੈਂ ਦੁਖੀ ਨਹੀਂ ਹੋ ਰਿਹਾ।
ਦੁੱਖ ਤਦੇ ਆ ਜਾਂ ਵਿਸਰ ਜਾਏ ਆ, ਜਦੋਂ ਅਸੀਂ ਸੱਚ ਦੇ ਗਿਆਨ ਨੂੰ ਭੁੱਲ ਜਾਂਦੇ ਹਾਂ, ਵਿਸਰ ਜਾਂਦੇ ਹਾਂ, ਤਾਂ ਦੁੱਖ ਪੈਦਾ ਹੋ ਜਾਂਦੇ ਨੇ। ਸੁਖ ਪ੍ਰਭ ਚਿੱਤ ਆਏ, ਜੇ ਪ੍ਰਭ ਚਿੱਤ ਵਿੱਚ ਰਹੇ, ਸਾਡੇ ਧਿਆਨ ਵਿੱਚ ਰਹੇ, ਉਦੋਂ ਸੁੱਖ ਪੈਦਾ ਹੋ ਜਾਂਦੇ ਨੇ। ਸੰਤਨ ਕੈ ਆਨੰਦ ਇਹੋ ਨਿਤ ਹਰ ਗੁਣ ਗਾਏ। ਹੁਣ ਸੰਤਾਂ ਦੇ ਆਨੰਦ ਕਿਵੇਂ ਬਣਿਆ ਰਹਿੰਦਾ? ਕਿਉਂਕਿ ਨਿਤ ਹਰ ਹਰੀ ਦੇ ਗੁਣਗਾਨ ਕਰਦੇ ਨੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਹਰ ਸਿਮਰਤ ਸਗਲ ਬਿਨਾਸੇ ਦੁੱਖਾ। ਹਰ ਨੂੰ ਮੈਂ ਸਿਮਰਿਆ, ਯਾਦ ਰੱਖਿਆ, ਸੱਚ ਦੇ ਜੋ ਉਪਦੇਸ਼ ਸੀਗਾ ਉਹਦੇ ਨਾਲ ਮੈਂ ਜੁੜਿਆ ਰਿਹਾ, ਉੱਥੇ ਮੇਰਾ ਧਿਆਨ ਲੱਗਿਆ ਰਿਹਾ, ਉਹਨੂੰ ਹਮੇਸ਼ਾ ਯਾਦ ਰੱਖਿਆ। ਸਗਲ ਬਿਨਾਸੇ ਦੁੱਖਾਂ, ਮੇਰੇ ਸਾਰੇ ਦੁੱਖਾਂ ਦਾ ਨਾਸ ਹੋ ਗਿਆ। ਜਿਵੇਂ ਕਹਿੰਦੇ ਘਰ ਮਹਿ ਸੂਖ ਬਾਹਰ ਫੁਨ ਸੂਖਾ, ਪ੍ਰਭ ਆਪਣੇ ਪ੍ਰਭ ਆਪਣੇ ਭਏ ਦਿਆਲਾ, ਨਾਨਕ ਬਿਘਨ ਨਾ ਲਾਗੈ ਕੋਊ, ਮੇਰਾ ਪ੍ਰਭ ਹੋਆ ਰਖਵਾਲਾ। ਜਿਹੜਾ ਮੇਰਾ ਗਿਆਨ ਸੀਗਾ, ਜੋ ਮੈਂ ਸੋਝੀ ਪ੍ਰਾਪਤ ਕੀਤੀ ਸੀਗੀ, ਉਹ ਹੀ ਮੇਰਾ ਰਖਵਾਲਾ ਬਣਿਆ। ਉਹਨੇ ਬਾਹਰ ਵੀ ਕਿਤੇ ਮੈਨੂੰ ਜਿਹੜਾ ਇਹ ਵਿਕਾਰਾਂ ਵਿੱਚ ਪੈਣ ਨਹੀਂ ਦਿੱਤਾ, ਲੋਭ ਨਹੀਂ ਕਿਤੇ ਮੈਨੂੰ ਮੈਨੂੰ ਖਿੱਚ ਕੇ ਲੈ ਗਿਆ, ਨਾ ਮੋਹ ਦੇ ਵਿੱਚ ਮੈਂ ਉੱਥੇ ਗ੍ਰਸਤ ਹੋਇਆ। ਤੇ ਇਹ ਸਾਰੇ ਜਿਹੜੇ ਵਿਕਾਰ ਵੇ ਦੂਰ ਰਹੇ ਜਦੋਂ ਹਰ ਨੂੰ ਹਰ ਦੇ ਉਪਦੇਸ਼ ਨੂੰ ਉਪਦੇਸ਼ ਨੂੰ ਮੈਂ ਹਮੇਸ਼ਾ ਯਾਦ ਰੱਖਿਆ। ਉਹਦੇ ਨਾਲ ਸਾਰੇ ਜਿਹੜੇ ਯਾਦ ਰੱਖਣ ਦੇ ਨਾਲ, ਧਿਆਨ 'ਚ ਰੱਖਣ ਦੇ ਨਾਲ ਸਾਰੇ ਦੁੱਖਾਂ ਦਾ ਜਿਹੜਾ ਨਾਸ ਹੋ ਗਿਆ, ਵਿਨਾਸੇ ਗਏ, ਖਤਮ ਹੋ ਗਏ। ਸਗਲ ਸੂਖ ਜਾ ਤੂੰ ਚਿੱਤ ਆਵੈ, ਸੋ ਨਾਮ ਜਪੈ ਜੋ ਜਨ ਤੁਧ ਭਾਵੈ। ਜਦੋਂ ਕਹਿੰਦੇ ਤੂੰ ਮੇਰੇ ਚਿੱਤ ਵਿੱਚ ਰਿਹਾ, ਧਿਆਨ ਵਿੱਚ ਰਿਹਾ, ਤਾਂ ਸਾਰੇ ਸੁੱਖ ਮੈਨੂੰ ਪ੍ਰਾਪਤ ਹੋ ਗਏ, ਕਿਉਂਕਿ ਗੁਰ ਦੇ ਉਪਦੇਸ਼ ਦੀ ਸੋਝੀ ਮੁਤਾਬਕ ਚੱਲੇ, ਦੂਜੇ ਮਾਇਆ ਦੇ ਦੂਜੇ ਭਾਈ ਵਿੱਚ ਨਹੀਂ ਪਏ। ਕਿਉਂ ਉੱਧਰ ਚਿੰਤਾਵਾਂ ਤਾਂ ਪੈਦਾ ਹੁੰਦੀਆਂ ਨੇ ਜਦੋਂ ਸਾਡੇ ਜ਼ਿਆਦਾ ਕਹਿੰਦੇ ਜਿਵੇਂ ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜੀ ਸੋ ਫਿਰੇ ਭਰਮਾਂਤਾ। ਉਹ ਫਿਰ ਭਰਮਦਾ ਫਿਰਦਾ ਤੇ ਮੇਰੇ ਕੋਲ ਹੈ ਨਹੀਂ। ਦੋਹੋਂ ਵਿਵਸਥਾ ਤੇ ਜੋ ਨਰਮੁਕਤਾ ਸੋਈ ਸੁਹੇਲਾ ਭਾਲੀਐ। ਉਹੀ ਸੁਹੇਲਾ ਹੋਇਆ, ਉਹੀ ਸੁਖੀ ਹੋਇਆ ਜਿਨ੍ਹਾਂ ਨੇ ਨਾਮ ਨੂੰ ਹਮੇਸ਼ਾ ਯਾਦ ਵਿੱਚ ਰੱਖਿਆ, ਧਿਆਨ ਵਿੱਚ ਰਿਹਾ, ਉਹ ਹਮੇਸ਼ਾ ਸਦਾ ਸੁਖੀ ਹੋਏ ਨੇ। ਸੋ ਨਾਮ ਜਪੈ, ਕਿਉਂਕਿ ਉਹ ਹਮੇਸ਼ਾ ਨਾਮ ਨੂੰ ਜਪਦੇ ਨੇ, ਉਸ ਗਿਆਨ ਦੇ ਨਾਲ ਜੁੜੇ ਰਹਿੰਦੇ ਨੇ। ਸੋ ਜਨ ਤੁਧ ਭਾਵੈ, ਉਹ ਕਹਿੰਦੇ ਜਿਹੜਾ ਜਨ ਹੈ ਜਿਹੜਾ ਇਸ ਨਾਮ ਨੂੰ ਹਮੇਸ਼ਾ ਯਾਦ ਰੱਖਦਾ, ਸਮਝਦਾ ਰਹਿੰਦਾ, ਉਹ ਕਹਿੰਦੇ ਤੈਨੂੰ ਪਿਆਰਾ ਲੱਗਦਾ, ਉਹ ਤੈਨੂੰ ਚੰਗਾ ਲੱਗਦਾ, ਕਿਉਂਕਿ ਉਹ ਪ੍ਰਭ ਦੇ ਹੁਕਮ ਦੇ ਅਨੁਸਾਰ ਚੱਲ ਰਿਹਾ।
ਉਹ ਗੁਣਾਂ ਦੇ ਧਾਰਨੀ ਹੋ ਕੇ ਚੱਲਿਆ। ਇਸ ਕਰਕੇ ਜੇ ਸਾਡਾ ਵੀ ਹੁਣ ਜੇ ਕੋਈ ਜਿਵੇਂ ਸਾਡੀ ਕੋਈ ਔਲਾਦ ਹੈਗੀ ਹੈ, ਬੱਚੇ ਹੈ, ਜੇ ਉਹ ਸਮਝ ਦੇ ਮੁਤਾਬਕ ਚੱਲਦੇ ਆ, ਜੋ ਉਹਨਾਂ ਨੂੰ ਸਿੱਖਿਆ ਦਿੱਤੀ ਗਈ ਹੈ, ਤਾਂ ਉਹ ਪਿਆਰੇ ਲੱਗਦੇ ਨੇ। ਜੇ ਹੁਕਮ ਤੇ ਬਾਹਰ ਚੱਲਣ, ਕਹਿਣਾ ਨਾ ਮੰਨਣ, ਤੇ ਉਹ ਨਹੀਂ ਪਿਆਰੇ ਲੱਗਦੇ, ਉਹ ਫਿਰ ਚੰਗੇ ਨਹੀਂ ਲੱਗਦੇ, ਕਿਉਂਕਿ ਉੱਥੇ ਹੀ ਉਹਨਾਂ ਤੋਂ ਜਿਹੜਾ ਮਨ ਹੈ ਉਹ ਦੁਖੀ ਹੁੰਦਾ, ਕਿਉਂਕਿ ਆਗਿਆ ਦੇ ਅਨੁਸਾਰ ਨਹੀਂ ਚੱਲਦੇ। ਉਹ ਇਸ ਤਰ੍ਹਾਂ ਹੀ ਜੋ ਗੁਰ ਉਪਦੇਸ਼ ਦੇ ਨਾਲ ਚੱਲਦਾ ਹੈ, ਗੁਣਾਂ ਦੇ ਨਾਲ ਚੱਲਦਾ ਹੈ, ਉਹ ਸਾਡੇ ਪ੍ਰ- ਸਾਡੇ ਪ੍ਰਭ ਨੂੰ ਕਿ ਘਟ ਘਟ ਦੇ ਵਿੱਚ ਹਰ ਵਸ ਰਿਹਾ, ਪ੍ਰਭ ਵਸ ਰਿਹਾ। ਸਾਡਾ ਗਿਆਨ ਸਾਡੇ ਹਿਰਦੇ ਦੇ ਅੰਦਰ ਆ। ਜੇ ਕੋਈ ਉਹਦੇ ਮੁਤਾਬਕ ਚੱਲਦਾ ਤਾਂ ਸੰਸਾਰ ਨੂੰ ਵੀ ਚੰਗਾ ਲੱਗਦਾ ਤੇ ਉਹਨੂੰ ਆਪ ਨੂੰ ਵੀ ਆਉਂਦਾ ਆਨੰਦ ਆਉਂਦਾ। ਇਹ ਗੁਰੂ ਸਾਹਿਬ ਕਹਿੰਦੇ ਵੀ ਉਹ ਤੈਨੂੰ ਪਿਆਰਾ ਲੱਗਦਾ ਜਿਹੜਾ ਨਾਮ ਨੂੰ ਸਮਝਦਾ, ਗਿਆਨ ਦੇ ਨਾਲ ਚੱਲਦਾ, ਹੁਕਮ ਦੇ ਧਾਰਨੀ ਹੈ। ਉਹ ਜਨ ਉਹ ਜਨ ਨੇ, ਕਿਉਂਕਿ ਉਹਨਾਂ ਨੇ ਇਸ ਉਪਦੇਸ਼ ਨੂੰ ਜਾਣਿਆ ਤੇ ਉਹ ਫਿਰ ਪਿਆਰੇ ਵੀ ਲੱਗਦੇ ਨੇ। ਕਿਉਂਕਿ ਜਿਹੜੇ ਹੁਣ ਜਿੰਨੇ ਵੀ ਭਗਤ ਗੁਰੂ ਸਾਹਿਬਾਨ ਜਿੰਨੇ ਵੀ ਹੋਏ ਨੇ, ਜੋ ਗੁਰੂ ਉਪਦੇਸ਼ ਦੀ ਸੋਝੀ ਮੁਤਾਬਕ ਚੱਲੇ ਆ, ਉਹ ਸਾਰਾ ਸੰਸਾਰ ਉਹਨਾਂ ਦੀ ਸਿਫਤ ਸਲਾਹ ਕਰਦਾ, ਵਡਿਆਈ ਪ੍ਰਾਪਤ ਹੋਈ, ਉਹਨਾਂ ਨੂੰ ਮਾਣ ਮਿਲਿਆ ਸੰਸਾਰ ਵਿੱਚ। ਮਾਣ ਤਾਂ ਹੀ ਮਿਲਦਾ ਕਿਉਂਕਿ ਜੋ ਸਾਰਿਆਂ ਦਾ ਭਲਾ ਮਨਾਉਂਦੇ ਨੇ। ਹਾਂਜੀ, ਰਹਾਉ। ਹਾਂਜੀ।
ਹਾਂਜੀ ਹਾਂਜੀ ਭਾਜੀ, ਬਹੁਤ ਵਧੀਆ, ਬਹੁਤ ਹੀ ਵਧੀਆ ਵਿਚਾਰ ਆਪ ਜੀ ਨੇ ਕੀਤੇ ਨੇ। ਘਰ ਮਹਿ ਸੂਖ ਬਾਹਰ ਫੁਨ ਸੂਖਾ। ਘਰ ਅੰਦਰ ਅਗਰ ਹਿਰਦੇ ਤੇ ਸੁੱਖ ਹੈ ਤੇ ਬਾਹਰ ਵੀ ਫਿਰ ਸੁੱਖ ਹੀ ਸੁੱਖ ਨੇ। ਅੰਦਰੋਂ ਹੀ ਮਨੁੱਖ ਦੁਖੀ ਹੁੰਦਾ, ਆਤਮਿਕ ਸੁੱਖ ਦੇ ਨਾਲ ਸਾਰੇ ਸਕੂਨ, ਬਾਹਰੀ ਛੋਟੇ ਮੋਟੇ ਦੁੱਖ ਜਿਹੜੇ ਨੇ ਆਤਮਿਕ ਜਦੋਂ ਸੋਝੀ ਪੈ ਜਾਂਦੀ ਆ ਤੇ ਉਦੋਂ ਫਿਰ ਉਹ ਸਾਰੇ ਛੋਟੇ ਮੋਟੇ ਦੁੱਖਾਂ ਦਾ ਉਹਦੇ ਅੰਦਰ ਸਕੂਨ ਜਿਹੜਾ ਉਹਦੇ ਜੀਵਨ ਦਾ ਸਕੂਨ ਖਤਮ ਨਹੀਂ ਕਰ ਸਕਦੇ। ਸੁਖੀ ਸੁਖੀ ਰਹਿੰਦਾ ਬੰਦਾ, ਬਾਹਰੋਂ ਸੁਖੀ ਰਹਿੰਦਾ ਹੈ, ਅੰਦਰੋਂ ਸੁਖੀ ਹੋਵੇ। ਅੰਦਰੋਂ ਦੁਖੀ ਹੋਵੇ ਤੇ ਬਾਹਰ ਜਿੰਨੇ ਮਰਜ਼ੀ ਖੁਸ਼ੀਆਂ ਖੇੜੇ ਕਿਸੇ ਤਰ੍ਹਾਂ ਦਾ ਕੋਈ ਦੁਨਿਆਵੀ ਪਦਾਰਥਾਂ ਦੇ ਜਾਂ ਹੋਰ ਰਿਸ਼ਤੇ ਨਾਤੇਦਾਰਾਂ ਦੇ ਵਿੱਚ ਜਿੰਨੇ ਵੀ ਖੁਸ਼ੀ ਖੇੜੇ ਵਾਲੇ ਕੰਮ ਹੁੰਦੇ ਨੇ, ਉੱਥੇ ਬੰਦੇ ਦਾ ਮਨ ਅੰਦਰੋਂ ਸੁਖੀ ਨਾ ਹੋਵੇ ਤੇ ਬਾਹਰੋਂ ਵੀ ਕੋਈ ਸੁੱਖ ਚੰਗਾ ਨਹੀਂ ਲੱਗਦਾ। ਬਹੁਤ ਵਧੀਆ ਤੁਸੀਂ ਵਿਆਖਿਆ ਕੀਤੀ ਆ ਗੁਰਚਰਨ ਸਿੰਘ ਭਾਜੀ।
ਹਾਂਜੀ।
ਕਰੋ ਭਾਜੀ।
ਹਾਂਜੀ, ਘਰ ਮੇ ਸੂਖ ਬਾਹਰ ਫੁਨ ਸੂਖਾ, ਹਰ ਸਿਮਰਤ ਸਗਲ ਬਿਨਾਸੇ ਦੁਖਾ। ਬਾਹਰ ਵੀ ਆਪਾਂ ਜੇ ਗੱਲ ਕਰੀਏ ਤਾਂ ਬਾਹਰ ਵੀ ਬੰਦਾ ਕਿਤੇ ਦੇਸ਼ ਵਿਦੇਸ਼ ਘੁੰਮਿਆ ਹੋਵੇ, ਕਿਤੇ ਜੇ ਮਹਿੰਗੇ ਹੋਟਲਾਂ 'ਚ ਰਹੇ, ਕਿੰਨੇ ਵਧੀਆ ਵਾਤਾਵਰਨ 'ਚ ਰਹੇ, ਪਰ ਫੇਰ ਵੀ ਉਹ ਘਰ ਨੂੰ ਭੱਜਦਾ। ਇੱਕ ਉਹ ਕੱਚੀ ਬਾਣੀ ਹੈ, ਕਹਿੰਦੇ ਜੋ ਸੁੱਖ ਛੱਜੂ ਦੇ ਚੁਬਾਰੇ ਨਾ ਬਲਖ ਨਾ ਬੁਖਾਰੇ। ਸ਼ਾਇਦ ਇਹ ਛੱਜੂ ਉਹ ਜਿਹੜਾ ਭਗਤ ਆਇਆ ਸੀ ਗੁਰੂ ਅਰਜਨ ਸਾਹਿਬ ਕੋਲ, ਉਹਦੀ ਗੱਲ ਹੈ। ਪਰ ਉੱਥੇ ਉਹਦਾ ਭਾਵ ਦੂਜਾ ਸੀਗਾ। ਕਹਿੰਦਾ ਵੀ ਜੋ ਸੁੱਖ ਚੁਬਾਰੇ, ਚੁਬਾਰਾ ਹੁੰਦਾ ਦਿਮਾਗ, ਵੀ ਜੋ ਸੁੱਖ ਦਿਮਾਗ 'ਚ ਆਪਣੇ ਸਿਰ ਤੇ ਸੁਰਤ ਟਿਕਾ ਕੇ ਉਹ ਕਹਿੰਦਾ ਹੋਰ ਨਹੀਂ ਕਿਤੇ ਹੈ। ਤੇ ਗੁਰਬਾਣੀ ਹਿਰਦੇ 'ਚ ਮੰਨਦੀ ਹੈ, ਕਹਿੰਦੇ ਘਰ ਮਹਿ ਸੂਖ ਬਾਹਰ ਫੁਨ ਸੂਖਾ। ਜਿਹਦੇ ਘਰ ਦੇ ਵਿੱਚ, ਹਿਰਦੇ ਘਰ ਦੇ ਵਿੱਚ ਜਿਹੜਾ ਆ ਗਿਆ, ਜਿਹੜਾ ਸੁੱਖ ਉਹਨੂੰ ਉੱਥੇ ਹੈ, ਬਾਹਰ ਨਹੀਂ ਹੈ। ਹਿਰਦੇ ਘਰ ਦਿਮਾਗ ਦੇ ਜਦੋਂ ਸੁਰਤ ਜਾਂਦੀ ਹੈ ਤਾਂ ਉਹ ਮਾਇਆ 'ਚ ਉਲਝਦੀ ਹੈ, ਉੱਥੇ ਚਿੰਤਾ ਪੈਦਾ ਹੁੰਦੀ ਹੈ, ਬੇਚੈਨੀ ਪੈਦਾ ਹੁੰਦੀ ਹੈ, ਕ੍ਰੋਧ ਪੈਦਾ ਹੁੰਦਾ ਹੈ, ਸਾਰੇ ਔਗਣ ਆ ਜਾਂਦੇ ਨੇ। ਇਸ ਕਰਕੇ ਹਿਰਦੇ ਘਰ ਵਿੱਚ ਟਿਕਣ ਨੂੰ ਇਹ ਕਿਹਾ, ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਗੁਰੂ ਨੇ ਤਾਂ ਇਹੀ ਮੰਤਰ ਦ੍ਰਿੜਾਇਆ, ਸਾਨੂੰ ਇਹੀ ਤਾਂ ਹੁਕਮ ਕੀਤਾ ਵੀ ਘਰ ਦੇ ਅੰਦਰ ਰਹਿਣ ਵਾਲੇ ਸੁੱਖ ਹੈ, ਜਦੋਂ ਬਾਹਰ ਗਿਆ ਉਹਦੇ ਜਿਹਨੂੰ ਮਾਇਆ ਨੇ ਫੜ ਲੈਣਾ। ਜੇ ਹੁਣ ਕੋਈ ਵੀ ਬੱਚਾ ਬਾਹਰ ਘਰ ਦੇ ਅੰਦਰ ਦਾ ਸੁੱਖ ਹੈ, ਜੇ ਬਾਹਰ ਗਿਆ ਤਾਂ ਕੋਈ ਸਕੂਟਰ ਮੋਟਰਸਾਈਕਲ ਦੇ ਵਿੱਚ ਟੱਕਰ ਵੱਜ ਸਕਦੀ ਹੈ, ਛੋਟੇ ਬੱਚੇ ਹੁੰਦੇ ਸੰਭਾਲ ਕੇ ਰੱਖਣੇ ਪੈਂਦੇ ਨੇ, ਹੈਂ ਜੀ। ਜੇ ਘਰੇ ਆ ਅੰਦਰੇ ਖੇਡਦਾ ਫਿਰ ਆਪਾਂ ਨੂੰ ਵੀ ਬੇਫਿਕਰੀ ਰਹਿੰਦੀ ਹੈ, ਮਾਂ ਬਾਪ ਨੂੰ ਬੇਫਿਕਰੀ ਰਹਿੰਦੀ ਹੈ, ਮਾਂ ਨੂੰ ਵੀ ਠੀਕ ਆ ਖੇਡਦਾ ਮੇਰੇ ਸਾਹਮਣੇ ਆ। ਬਾਹਰ ਗਿਆ ਤਾਂ ਫਿਰ ਚਿੰਤਾ ਰਹਿੰਦੀ ਹੈ, ਫਿਰ ਫੋਨ ਕਰੀ ਜਾਂਦੇ, ਵੱਡੇ ਬੱਚੇ ਹੋ ਜਾਂਦੇ ਥੋੜ੍ਹੇ ਜਦੋਂ ਜਿਹਨੂੰ ਟੀਨੇਜਰ ਕਹਿੰਦੇ ਨੇ, ਉਹ ਜਦੋਂ ਬਾਹਰ ਜਾਂਦੇ ਤਾਂ ਫਿਰ ਮਗਰੋਂ ਫੋਨ ਖੜਕਾਈ ਜਾਣਗੇ ਵੀ ਕਿੱਥੇ ਗਿਆ, ਕਿੱਥੇ ਆ ਗਿਆ, ਕਿੱਥੇ ਪਹੁੰਚ ਗਿਆ, ਚਿੰਤਾ ਰਹਿੰਦੀ ਹੈ ਬਾਹਰ। ਇਸੇ ਤਰ੍ਹਾਂ ਹੀ ਜਦੋਂ ਮਨ ਦੀ ਸਾਡੀ ਸੁਰਤ ਜਿਹੜੀ ਬਾਹਰ ਜਾਂਦੀ ਆ ਤਾਂ ਉਹ ਮਾਇਆ 'ਚ ਫਸੀ ਰਹਿੰਦੀ ਹੈ। ਇਸ ਕਰਕੇ ਜਿਹੜਾ ਘਰ ਹੈ ਹਿਰਦੇ ਘਰ ਦੇ ਵਿੱਚ, ਤੂੰ ਉਹਦੇ ਨਾਲ ਆਪਣੇ ਮੂਲ ਨਾਲ ਜੁੜਿਆ ਰਹਿ, ਇੱਥੇ ਹੀ ਸੁੱਖ ਹੈ। ਹਰ ਸਿਮਰਤ ਸਗਲ ਬਿਨਾਸੇ ਦੁੱਖਾ, ਇੱਥੇ ਟਿਕਣ ਨਾਲ ਸਾਰੇ ਦੁੱਖਾਂ ਦਾ ਵਿਨਾਸ਼ ਹੋ ਜਾਂਦਾ, ਨਾਸ ਹੋ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਸਗਲ ਸੂਖ ਜਾਂ ਤੂੰ ਚਿਤ ਆਵੈ, ਸੋ ਨਾਮ ਜਪੈ ਜੋ ਜਨ ਤੁਧ ਭਾਵੈ। ਕਹਿੰਦੇ ਸਗਲ ਸੁੱਖ, ਸਾਰੇ ਸੁੱਖ ਉੱਥੇ ਪ੍ਰਾਪਤੀ ਹੋ ਜਾਂਦੇ ਜਦੋਂ ਤੂੰ ਚਿੱਤ ਆਵੈ, ਜਦੋਂ ਆਪਣੇ ਮੂੰਹ ਨੂੰ ਮੂਲ ਚਿੱਤ ਆਉਂਦਾ, ਜਿਹੜਾ ਹਰ ਚਿੱਤ ਆਉਂਦਾ ਮੈਨੂੰ। ਹਰ ਸਿਮਰਤ ਕਹਿੰਦੇ ਸਾਰੇ ਸੁੱਖ, ਹੈ, ਸੁ- ਸੁੱਖ ਜਿਹੜੇ ਆਉਂਦੇ ਨੇ ਉਹ ਹਰ ਸਿਮਰਨ ਨਾਲ ਆਉਂਦੇ ਨੇ, ਸਗਲ ਸੁੱਖ ਆਉਂਦੇ ਨੇ ਜਦੋਂ ਚਿੱਤ ਆ ਜਾਂਦਾ। ਫਿਰ ਕਿਉਂ ਸਗਲ ਸੁੱਖ ਕਿਉਂ ਹੋ ਜਾਂਦਾ? ਸਗਲ ਸੁੱਖ ਤਾਂ ਕਿਹਾ ਬਈ ਜਿਹੜੀਆਂ ਚਿੰਤਾਵਾਂ ਰਹਿੰਦੀਆਂ ਹੀ ਨਹੀਂ ਹੈ ਫਿਰ, ਜਿਵੇਂ ਚਿੰਤਾ ਜਾਏ ਮਿਟਾਏ ਹੰਕਾਰ, ਇੱਕ ਦੇ ਪਿੱਛੇ ਦੂਜੀ ਗੱਲ ਲੱਗੀ ਹੁੰਦੀ ਹੈ, ਹੈਂ ਜੀ। ਇਸ ਕਰਕੇ ਸਾ- ਸਗਲ ਕਹਿਤਾ ਜੋ ਸੋ ਨਾਮ ਜਪੈ ਜੋ ਜਨ ਤੁਧ ਭਾਵੈ। ਕਹਿੰਦੇ ਨਾਮ ਉਹ ਪ- ਉਹੀ ਜਪਦਾ। ਹੁਣ ਨਾਮ ਜਪਣ ਦੀ ਵੀ ਦੱਸਤੀ, ਨਾਮ ਕੌਣ ਜਪਦਾ? ਜਿਹੜਾ ਤੈਨੂੰ ਚੰਗਾ ਲੱਗਦਾ। ਤੈਨੂੰ ਚੰਗਾ ਕਿਹੜਾ ਲੱਗਦਾ? ਜਿਹੜਾ ਤੇਰੇ ਭਾਣੇ 'ਚ ਰਹਿੰਦਾ, ਤੇਰੇ ਹੁਕਮ 'ਚ ਰਹਿੰਦਾ। ਜੋ ਤੁਧ ਭਾਵੈ ਸਾਈ ਭਲੀ ਕਾਰ, ਜਿਹੜਾ ਇਹ ਗੱਲ ਕਹਿੰਦਾ ਉਹ ਜਪਦਾ ਹੀ ਹੈ, ਉਹ ਨਾਮ ਹੀ ਜਪਦਾ। ਉਹ ਇਹ ਜਿਹੜਾ ਇਹ ਗੱਲ ਕਹਿਣੀ ਵੀ ਜੋ ਤੁਧ ਭਾਵੈ ਸਾਈ ਭਲੀ ਕਾਰ, ਇਹ ਨਾਮ ਜਪਣਾ ਹੀ ਦੱਸਿਆ। ਹਾਂਜੀ
ਹਾਂਜੀ ਭਾਜੀ, ਨਾਮ ਜਪਣਾ ਭਾਵ ਕਿ ਜੋ ਤੁਧ ਭਾਵੈ। ਤੁਧ ਕਿਹਨੂੰ ਕਹਿਣਾ ਆਪਾਂ ਭਾਜੀ?
ਜਿਹੜੇ ਹੁਕਮ ਨੂੰ।
ਹੁਕਮ, ਠੀਕ ਆ। ਹਾਂ, ਮਤਲਬ ਮੈਂ ਨਾ ਭਾਜੀ ਥੋੜਾ ਟਵਿਸਟ ਜਿਹਾ ਲਿਆਉਣਾ ਵੀ ਆਪਾਂ ਕੱਲੀ ਕੱਲੀ ਕਥਾ ਜੀ ਕਰੀ ਜਾਂਦੇ ਆ, ਵੀ ਥੋੜੇ ਵਿੱਚ ਨਾ ਇਹ ਵਿਚਾਰ ਲੋਕ ਆਪਣੇ ਕੋਲ ਤੇ ਹੋ ਗਏ ਨੇ, ਇੱਕ ਮੱਤ ਬਣ ਗਏ ਆਪਾਂ ਹਨਾ, ਹੋਰ ਵੀ ਗੱਲ ਖੁੱਲਦੀ ਰਵੇ ਤੇ ਨਾਲੇ ਥੋੜਾ ਬਣਦਾ ਰਵੇ ਸਵਾਲ ਜਵਾਬ।
ਹਾਂਜੀ
ਤੇ ਨਾ ਨਾਮ ਜਪੇ ਦਾ ਵੀ ਤੁਸੀਂ ਕਿਹਾ ਵੀ ਜਿਹੜਾ ਨਾਮ ਉਹੀ ਭਾਊਗਾ ਜਿਹੜਾ ਜਿਹਦੇ ਹੁਕਮ ਅਨੁਸਾਰ ਹੀ ਕੰਮ ਹੋਣਗੇ, ਉਹੀ ਨਾਮ ਜਪਣਾ ਹੁਕਮ ਰਜਾ ਦੇ ਵਿੱਚ ਹਨਾ। ਇਹ ਇੱਕ ਵੀਰ ਗੁਰਬਚਨ ਸਿੰਘ ਜੀ ਕਹਿੰਦੇ ਹੁੰਦੇ ਨੇ, ਪਤਾ ਨਹੀਂ ਨਾਮ ਜਪਣ ਦੀ ਕੋਈ ਡੈਫੀਨੇਸ਼ਨ ਦਿੰਦੇ ਆ, ਹੁਕਮ ਮੰਨਣ ਦੇ ਵਿੱਚ ਹੀ ਆਉਂਦੀ ਮੇਰੇ ਖਿਆਲ, ਉਹ ਪੰਕਤੀ ਯਾਦ ਹੋਵੇ ਤਾਂ ਦੱਸੋ।
ਹਾਂਜੀ
ਤੇ ਠੀਕ ਹੈ ਜੀ, ਧੰਨਵਾਦ। ਤੇ ਸਵਾਲ ਸੂਲ ਦਾ ਥੋੜਾ ਜਿਹਾ ਮੈਨੂੰ ਤੁਸੀਂ ਨਾ ਹੁਣ ਦਿਆ ਕਰੋ ਇਜਾਜ਼ਤ, ਮੈਂ ਖੁੱਲ੍ਹਾ ਰੱਖ ਕੇ ਨਾ ਆਪਾਂ ਥੋੜਾ ਜਿਹਾ ਇਹਨੂੰ ਵਧੀਆ ਤਰੀਕੇ ਨਾਲ ਟਵਿਸਟ ਕਰ ਲਿਆ ਕਰਾਂਗੇ ਹਨਾ। ਠੀਕ ਹੈ ਭਾਜੀ। ਤੇ ਸਵਾਲ ਲੈ ਇਹ, ਕਿਉਂਕਿ ਆਪਾਂ ਨੂੰ ਪਤਾ ਆ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਵੀ ਜਵਾਬ ਤੁਸੀਂ ਦੇ- ਜੋ ਦੇਣਾ, ਪਰ ਇਹ ਆਪਣੀ ਰਿਕਾਰਡਿੰਗ 'ਚ ਜਾਂਦੇ ਰਹਿਣੇ ਚਾਹੀਦੇ ਸਵਾਲ ਜਵਾਬ।
ਠੀਕ ਹੈ।
ਠੀਕ ਹੈ ਭਾਜੀ।
ਹਾਂਜੀ।
ਹਾਂਜੀ ਹਾਂਜੀ। ਸੋ ਨਾਮ ਜਪਣਾ ਆ ਰੱਬੀ ਹੁਕਮ ਰਜਾ, ਕਿਉਂਕਿ ਨਾਮ ਦੀ ਇੱਕ ਡੈਫੀਨੇਸ਼ਨ ਗੁਰਬਾਣੀ 'ਚ ਵੀ ਆਉਂਦੀ ਹੈ ਨਾ ਭਾਜੀ, ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਹੁਕਮ ਜੋ ਰੱਬੀ ਜੋ ਚੱਲ ਰਿਹਾ ਹੁਕਮ ਨਿਯਮ ਪ੍ਰਣਾਲੀ ਆ, ਉਹ ਉਹੀ ਉਹਦੇ ਵਿੱਚ ਰਹਿਣਾ ਹੀ ਨਾਮ ਜਪਣਾ ਆ। ਤੇ ਜੋ ਤੁਧ ਤੁਧ ਦਾ ਤੁਸੀਂ ਹਰ ਕਿਹਾ, ਵੀਰ ਜੀ ਨੇ ਮੇਰਾ ਖਿਆਲ ਹੈ ਗਿਆਨ ਕਿਹਾ ਸੀਗਾ, ਜਸਪਿੰਦਰ ਸਿੰਘ ਜੀ।
ਹਾਂਜੀ ਹਾਂਜੀ
ਸੋ ਜੀ ਹਾਂ, ਬਿਲਕੁਲ ਇਹ ਆਪਾਂ ਨੂੰ ਕਹਿ ਸਕਦੇ ਹਾਂ ਸਾਡਾ ਭਗਵਾਨ, ਸਾਡਾ ਪ੍ਰਭ, ਸਾਡਾ ਹਰ ਅੰਦਰ ਸਾਡਾ ਗਿਆਨ ਹੀ ਹੈ। ਠੀਕ ਹੈ ਜੀ ਭਾਜੀ, ਵਧੀਆ ਵਧੀਆ ਵਧੀਆ, ਬਹੁਤ ਵਧੀਆ ਜੀ।
ਹਾਂਜੀ
ਹਾਂ, ਅੱਗੇ ਚੱਲੀਏ। ਤਨ ਮਨ ਸ਼ੀਤਲ ਜਪ ਨਾਮ ਤੇਰਾ, ਹਰ ਹਰ ਜਪਤ ਢਹੇ ਦੁੱਖ ਡੇਰਾ। ਤਨ ਤੇ ਮਨ, ਮਨ ਦੇ ਤੇ ਸੋਚ ਮੰਡਲ ਦੀ ਗੱਲ ਹੋ ਗਈ, ਤਨ ਹੋ ਗਿਆ ਪੂਰੇ ਗਿਆਨ ਇੰਦਰੇ ਕਰਮ ਇੰਦਰੇ। ਸ਼ੀਤਲ ਭਾਵ ਸਮ- ਇਹ ਸਹਿਜ ਵਿੱਚ ਹੋ ਗਏ। ਸ਼ੀਤਲ ਦਾ ਮਤਲਬ ਠੰਡੇ, ਠੰਡੇ ਹੋਣ ਦਾ ਮਤਲਬ ਹੈ ਟਿਕ ਗਏ ਨੇ, ਟਿਕਾਓ ਚ ਨੇ, ਸਹਿਜ ਚ ਨੇ। ਇਹ ਸ- ਸੰਪੂਰਨਤਾ ਮਨੁੱਖ ਦੇ ਮਨ ਦੇ ਅੰਦਰ ਵੀ ਕੋਈ ਭਟਕਣਾ ਨਹੀਂ, ਤੇ ਜਿਹੜੇ ਇੰਦਰੇ ਕੰਮ ਕਰ ਰਹੇ ਨੇ ਉਹ ਵੀ ਮਨ ਦੇ ਨਾਲ, ਅਹ, ਜਦੋਂ ਸਭ ਪਰਿਵਾਰ ਇੱਕ ਹੋ ਗਿਆ। ਜਪ, ਪੱਪੇ ਨੂੰ ਸਿਹਾਰੀ ਹੈ ਜਪ ਕੇ, ਅੱਖਰੀ ਅਰਥ ਮੈਂ ਤਾਂ ਪਹਿਲਾਂ ਕਰਨ ਲੱਗ ਗਿਆ, ਥੋੜਾ ਜਿਹਾ ਅੱਖਰੀ ਕਰਨੇ ਆ। ਜਪ ਕੇ, ਕੱਕੇ ਨੂੰ ਸਿਹਾਰੀ, ਅਹ ਪੱਪੇ ਨੂੰ ਜਦੋਂ ਸਿਹਾਰੀ ਲੱਗਦੀ ਹੈ, ਇਹ ਕੇ ਦੇ ਅਰਥ ਕਰਦੀ ਹੈ, ਇਹ ਕਿਰਿਆ ਦੇ ਨਾਲ। ਜਪਣ ਤੋਂ ਬਾਅਦ ਜਪ ਕੇ ਨਾਮ ਤੇਰਾ, ਤੇਰਾ ਹੁਕਮ ਰਜਾਈ ਚੱਲ ਕੇ ਤੇ ਮੇਰਾ ਮਨ ਤਨ ਸ਼ੀਤਲ ਹੋ ਜਾਂਦਾ। ਹਰ ਸਿਮ, ਹਰ ਹਰ ਜਪਤ, ਤੇ ਫਿਰ ਜਪਤ ਦਾ ਮਤਲਬ ਜਪਦੇ ਆ, ਇਸੇ ਹਰ ਨੂੰ ਅੰਦਰ ਗਿਆਨ ਨੂੰ ਦ੍ਰਿੜਤਾ ਦੇ ਨਾਲ, ਗਿਆਨ ਦੇ ਨਾਲ ਜੀਵਨ ਨਿਭਾਉਂਦੇ ਆ, ਜੀਵਨ ਦੇ ਵਿੱਚ ਵਿਚਰਦੇ ਆ। ਢਹੇ ਦੁੱਖ ਦੁੱਖ ਡੇਰਾ, ਤੇ ਦੁੱਖ ਦਾ ਡੇਰਾ ਜਿੰਨੇ ਮਰਜ਼ੀ ਦੁੱਖਾਂ ਦਾ ਢੇਰ ਹੋਵੇ ਉਹ ਢਹਿ ਜਾਂਦਾ। ਭਾਵ ਆਤਮਿਕ ਸਕੂਨ ਦੇ ਨਾਲ ਹੀ ਸਾਰਾ ਕੁਝ ਸਕੂਨ ਹੁੰਦਾ। ਦੁੱਖ ਸੁੱਖ ਤੇ ਦੋਹੇਦਾਰ ਕੱਪੜੇ ਹੈਗੇ ਨੇ, ਇਹ ਤੇ ਆਉਂਦੇ ਜਾਂਦੇ ਰਹਿਣੇ ਆ, ਪਰ ਦੋ ਜਿਹੜਾ ਅੰਦਰ ਮਨ ਦਾ ਜਿਹੜਾ ਡੇਰ ਡੇਰਾ ਲੱਗ ਜਾਂਦਾ ਆ, ਆ ਕਿਸੇ ਨਾ ਕਿਸੇ ਤਰ੍ਹਾਂ ਦੀ ਆਰਥਿਕ ਚਿੰਤਾ, ਕਿਸੇ ਧੀ ਪੁੱਤਰ ਦੇ, ਕਿਸੇ ਘਰ ਔਲਾਦ ਦੀ ਚਿੰਤਾ ਜਾਂ ਕੋਈ ਹੋਰ ਨੌਕਰੀ ਪੇਸ਼ੇ, ਹਰ ਇੱਕ ਚੀਜ਼ ਦਾ ਅੰਦਰ ਜਿਹੜਾ ਦੁੱਖ ਹੁੰਦਾ, ਜਿਹੜਾ ਡੇਰਾ ਲੱਗਿਆ ਪਿਆ, ਇਸ ਤਰ੍ਹਾਂ ਦੇ ਕਈ ਕਈ ਚਿੰਤਾ ਲੈ ਕੇ ਬੰਦਾ ਬੈਠਾ, ਉਹ ਡੇਰਾ ਢਹਿ ਜਾਂਦਾ। ਜਸਪਿੰਦਰ ਸਿੰਘ ਭਾਈ ਕਰੋ।
ਹਾਂਜੀ। ਤਨ ਮਨ ਸ਼ੀਤਲ ਜਪ ਨਾਮ ਤੇਰਾ, ਹਰ ਹਰ ਜਪਤ ਢਹੈ ਦੁਖ ਡੇਰਾ।
ਜਿਸ ਤਰ੍ਹਾਂ ਤੁਸੀਂ ਦੱਸਿਆ ਹੀ ਹੈ ਤੇ ਜਿਹੜੇ ਸਾਡੇ ਕਰਮ ਇੰਦਰੇ, ਗਿਆਨ ਇੰਦਰੇ ਆ, ਇਹਨਾਂ ਦੀ ਤਪਸ ਜਿਹੜੀ ਹੈ ਉਹ ਬੁਝ ਜਾਂਦੀ ਆ, ਖਤਮ ਹੋ ਜਾਂਦੀ ਹੈ। ਜਿਵੇਂ ਜਪ ਨਾਮ ਤੇਰਾ, ਨਾਮ ਸਾਡੇ ਵਾਸਤੇ ਕੀ ਅੱਜ ਜੇ ਅਸੀਂ ਹੁਣ ਨਾਮ ਨੂੰ ਸਮਝਣਾ ਹੋਵੇ, ਸਾਡੇ ਵਾਸਤੇ ਗੁਰਬਾਣੀ ਜਿਹੜੀ ਹੈ ਨਾਮ ਹੈ, ਇਹ ਹੁਕਮ ਹੈ ਸਾਡੇ ਵਾਸਤੇ, ਗਿਆਨ ਵੀ ਹੈ ਤੇ ਹੁਕਮ ਵੀ ਹੈ ਸਾਡੇ ਲਈ। ਇਹਨੂੰ ਅਸੀਂ ਜਪ ਜਪਣਾ, ਸਮਝਣਾ ਤੇ ਇਹਦੇ ਨਾਲ ਹੀ ਸਾਡੇ ਜਿਹੜੀ ਇਹ ਤਪਸ ਸਾਡੇ ਅੰਦਰ ਭਰੀ ਹੋਈ ਹੈ, ਸਾਡੇ ਅੰਦਰ ਤ੍ਰਿਸ਼ਨਾ ਦੀ ਅੱਗ ਬਲ ਰਹੀ ਹੈ, ਇਹ ਤਾਂ ਠੰਡੀ ਹੋਏਗੀ। ਜਿਵੇਂ ਕਹਿੰਦੇ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ, ਜਲਨ ਬੁਝੀ ਸ਼ੀਤਲ ਹੋਏ ਮਨੂਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਜਦੋਂ ਇਹ ਸੱਚੇ ਗਿਆਨ ਦੀ ਸਾਨੂੰ ਸਮਝ ਪ੍ਰਾਪਤ ਹੋਣੀ ਹੈ ਤਾਂ ਸਾਡੀ ਇਹ ਜਲਨ ਬੁਝਣੀ ਹੈ, ਤਾਂ ਸ਼ੀਤਲ ਹੋਣਾ ਮਨ ਵੀ ਤੇ ਤਨ ਵੀ। ਉਦੋਂ ਜਦੋਂ ਅਸੀਂ ਜਿਵੇਂ ਕਹਿੰਦੇ ਗੁਣ ਗੋਬਿੰਦ ਨੇ, ਜਿਵੇਂ ਛਾਤੀ ਸ਼ੀਤਲ ਮਨ ਸੁਖੀ ਸ਼ੰਤ ਗੋਬਿੰਦ ਗੁਣ ਗਾਏ, ਜਦੋਂ ਇਹਦੇ ਗੁਣਗਾਨ ਕਰਾਂਗੇ ਤਾਂ ਸਾਡੇ ਅੰਦਰ ਸਾਰੀ ਤਪਸ ਜਿਹੜੀ ਹੈ, ਚਾਰੇ ਨਦੀਆਂ ਅੱਗ ਦੀਆਂ ਹੰਸ ਹੇਤ ਲੋਭ ਕੋ, ਉਹ ਚਾਰੇ ਨਦੀ ਅੱਗ ਤਾਂ ਬੁਝਣੀਆਂ ਨੇ, ਤਾਂ ਮਨ ਠੰਡਾ ਹੋਣਾ, ਛਾਤੀ ਸ਼ੀਤਲ ਵੀ ਤਾਂ ਹੋਣੀ ਹੈ ਸਾਡੀ। ਜਦੋਂ ਇਸ ਉਪਦੇਸ਼ ਨੂੰ ਅਸੀਂ ਸਮਝ ਲਾਂਗੇ, ਗੁਰੂ ਸਾਹਿਬ ਸਾਨੂੰ ਕੀ ਹੁਕਮ ਸਮਝਾ ਰਹੇ ਨੇ। ਅੱਗੇ ਗੁਰੂ ਸਾਹਿਬ ਕਹਿ ਰਹੇ ਨੇ ਹਰ ਹਰ ਜਪਤ ਢਹੈ ਦੁੱਖ ਡੇਰਾ। ਉਸ ਸੱਚ ਦੇ ਗਿਆਨ ਨੂੰ, ਉਸ ਸੱਚ ਨੂੰ ਸਮਝਣ ਦੇ ਨਾਲ ਢਹੈ ਦੁੱਖ ਡੇਰਾ, ਜਿਹੜਾ ਦੁੱਖਾਂ ਦਾ ਸਾਡੇ ਅੰਦਰ ਅੰਦਰ ਡੇਰਾ ਬਣਿਆ ਹੋਇਆ ਉਹ ਸਾਰਾ ਕਹਿੰਦੇ ਵੀ ਢਹਿ ਜਾਊਗਾ। ਜਿਵੇਂ ਕਹਿੰਦੇ ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਆਨੰਦ ਕਰੈ ਨਰ ਨਾਰੀ, ਸੰਤੋ ਸੁਖ ਹੋਇਆ ਸਭ ਥਾਈ, ਪਾਰਬ੍ਰਹਮ ਪੂਰਨ ਪਰਮੇਸ਼ਰ ਰੱਬ ਰਿਹਾ ਸਭ ਥਾਈ। ਸਾਰੇ ਜਗ੍ਹਾ ਸਾਨੂੰ ਉਹ ਨਜ਼ਰ ਆਊਗਾ ਫਿਰ ਸਾਰਿਆਂ ਦੇ ਘਟਾਂ ਦੇ ਵਿੱਚ। ਇਹ ਜਦੋਂ ਇਹ ਸੱਚ ਸਾਨੂੰ ਇਹ ਬੰਨ ਲਾਤਾ ਵਿਕਾਰਾਂ ਤੋਂ ਮੂਹਰੇ, ਦੁੱਖਾਂ ਦਾ ਡੇਰਾ ਤਾਂ ਢਹਿਣਾ, ਕਿਉਂਕਿ ਇਸ ਗਿਆਨ ਦੇ ਨੇ ਗਿਆਨ ਨੇ ਢਾਉਣਾ। ਤੇ ਸਾਡੇ ਵਾਸਤੇ ਇਹ ਹਥਿਆਰ ਦਾ ਕੰਮ ਕਰਦੇ ਨੇ ਜਿੰਨੇ ਵੀ ਗੁਣ ਨੇ। ਤੇ ਹਰ ਹਰ ਦਾ ਉਪਦੇਸ਼ ਜਿਹੜਾ ਸਾਡੇ ਵਾਸਤੇ ਹੈ, ਜੋ ਗੁਰਬਾਣੀ ਹੈ, ਇਸੇ ਉਪਦੇਸ਼ ਨੂੰ ਅਸੀਂ ਸਮਝਣਾ। ਇਹਦੇ ਨਾਲੇ ਸਾਡੇ ਸਾਰੇ ਸਾਰੇ ਦੁੱਖਾਂ ਦਾ ਜਿਹੜਾ ਅੰਦਰ ਪਹਾੜ ਬਣਿਆ ਹੋਇਆ ਉਹ ਸਾਰਾ ਡੇਰਾ ਖਤਮ ਹੋ ਜਾਏਗਾ, ਕਿਉਂਕਿ ਦੁੱਖਾਂ ਨੇ ਆਪਣਾ ਇਕੱਠ ਕੀਤਾ ਹੋਇਆ ਸਾਡੇ ਅੰਦਰ। ਸਾਰੇ ਵਿਕਾਰ, ਲੋਭ, ਮੋਹ, ਜਿੰਨੇ ਵੀ ਸਾਰੇ ਸਾਡੇ ਇਹ ਪੰਚ ਜਿੰਨੇ ਵੀ ਚੋਰ ਹੈਗੇ ਸਾਡੇ ਅੰਦਰ ਬੈਠੇ ਡੇਰਾ ਲਾ ਕੇ, ਇਹ ਸਾਰਾ ਇਹਦਾ ਡੇਰਾ ਤਾਂ ਦੂਰ ਹੋਏਗਾ ਜੇ ਅਸੀਂ ਇਸ ਹਰ ਉਪਦੇਸ਼ ਨੂੰ ਸਮਝਾਂਗੇ, ਜਪਾਂਗੇ, ਤੇ ਤਾਂ ਸਾਡਾ ਇਹਨਾਂ ਤੋਂ ਛੁਟਕਾਰਾ ਹੋਏਗਾ। ਹਾਂਜੀ, ਅੱਗੇ ਕਰ ਰਹੀ।
ਬਹੁਤ ਬਹੁਤ ਵਧੀਆ ਭਾਜੀ, ਤੁਸੀਂ ਇਹ ਜਿਹੜੇ ਲਏ ਨੇ ਸਾਰੇ ਜਿਹੜੇ ਅੰਦਰ ਦੇ ਦੁੱਖ ਲਏ ਨੇ, ਬਹੁਤ ਵਧੀਆ। ਬਾਹਰ ਦਾ ਵੀ ਮੈਂ ਪੱਖ ਲਿਆ ਸੀ, ਖੈਰ ਅੰਦਰ ਦਾ ਜ਼ਿਆਦਾ, ਇਹ ਸਾਰਾ ਹੀ ਅੰਦਰ ਇਹ ਵੀ ਡੇਰਾ ਹੀ ਆ, ਕਿਤੇ ਕਾਮ ਆ, ਕਿਤੇ ਲੋਭ ਆ, ਕਿਤੇ ਮੋਹ ਆ। ਗੁਰ ਗੁਰਚਰਨ ਸਿੰਘ ਭਾਜੀ ਕਰ ਲਓ ਤੁਸੀਂ।
ਹਾਂਜੀ। ਤਨ ਮਨ ਸੀਤਲ ਜਪੀ ਨਾਮ ਤੇਰਾ, ਹਰਿ ਹਰਿ ਜਪਤ ਤਹਿ ਦੁਖ ਦੁਖ ਡੇਰਾ। ਕਹੇ ਤਨ ਮਨ ਸੀਤਲ ਹੋ ਜਾਂਦਾ, ਮਨ ਔਰ ਤਨ ਦੋਏ ਸੀਤਲ ਹੋ ਜਾਂਦੇ ਨੇ ਜਦੋਂ ਤੇਰਾ ਨਾਮ ਜਪਿਆ। ਨਾਮ ਜਪਣ ਕਰਕੇ ਬ- ਜਪ ਪੱਪੇ ਨੂੰ ਸਿਹਾਰੀ ਹੈ, ਜਪਣ ਨਾਲ ਨਾਮ ਗਿਆਨ, ਤਤ ਗਿਆਨ ਦੀ ਸਮਝ ਆਉਣ ਨਾਲ, ਸ਼ਬਦ ਦੀ ਸਮਝ ਆਉਣ ਨਾਲ, ਜਿਹੜਾ ਹੈਗਾ ਇਹ ਸਮਝ ਆਉਣ ਨਾਲ ਦੁੱਖਾਂ ਦਾ ਡੇਰਾ ਜਿਹੜਾ ਹੈਗਾ, ਦੁੱਖਾਂ ਦਾ ਜਿੰਨਾ ਮਰਜ਼ੀ ਢੇਰ ਲੱਗਿਆ ਵਾ ਸੀਗਾ, ਜਿਹੜਾ ਦੁੱਖ ਲੱਗੇ ਹੋਏ ਸੀਗੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿੰਨੇ ਵੀ ਦੁੱਖ ਸੀਗੇ ਸਾਰੇ ਖਤਮ ਹੋ ਗਏ। ਜਿਉਂ-ਜਿਉਂ ਸਮਝ ਆਉਂਦੀ ਹੈ ਤਿਉਂ-ਤਿਉਂ ਹੀ ਸ਼ੰਕਾਵਾਂ, ਤਿਉਂ-ਤਿਉਂ ਚਿੰਤਾਵਾਂ, ਤਿਉਂ-ਤਿਉਂ ਸਾਡੇ ਭਰਮ ਨਾਸ ਹੁੰਦੇ ਨੇ ਹੁੰਦੇ ਨੇ ਨਾਮ ਜਪਣ ਨਾਲ। ਜਪਣ ਦਾ ਮਤਲਬ ਸਮਝਣਾ, ਗਿਆਨ ਨੂੰ ਸਮਝਣ ਨਾਲ ਹੁੰਦੇ ਨੇ। ਜਪਣ ਨੂੰ, ਇਹ ਜਪਣ ਦਾ ਮਤਲਬ ਸਮਝਣ ਲੈ ਕੇ, ਨਾਮ ਦਾ ਮਤਲਬ ਗਿਆਨ, ਇਹ ਆਪਣਾ ਗਿਆਨ, ਆਪਣੇ ਆਪੇ ਦਾ ਗਿਆਨ ਲੈ ਕੇ ਸਾਰਾ ਜਦੋਂ ਗੱਲ ਸਮਝੀ, ਉਦੋਂ ਸਾਰੇ ਦੁੱਖਾਂ ਦਾ ਨਾਸ ਹੋ ਗਿਆ, ਦੁੱਖਾਂ ਦਾ ਢੇਰ ਖਤਮ ਹੋ ਗਿਆ ਸਾਰਾ ਹੀ, ਜਿੰਨਾ ਵੀ ਸੀਗਾ। ਹੁਕਮ ਬੂਝੈ ਸੋਈ ਪ੍ਰਵਾਨ, ਸਾਚ ਸ਼ਬਦ ਜਾ ਕਾ ਨਿਸ਼ਾਨ। ਕਹਿੰਦੇ ਜਿਹੜਾ ਇਹ ਹੁਕਮ ਬੁੱਝ ਲਵੇ ਉਹੀ ਪ੍ਰਵਾਨ ਹੈ। ਜਿਹੜੀ ਇਹ ਖੇਡ ਸਮਝ ਲਵੇ, ਜੋ ਕੀਤਾ ਮੇਰੇ ਵਾਸਤੇ ਚੰਗਾ ਹੀ ਕੀਤਾ। ਆਮ ਇਹ ਕਹਿੰਦੇ ਨੇ ਰੱਬ ਜੋ ਕਰਦਾ ਚੰਗਾ ਹੀ ਕਰਦਾ, ਕਈ ਵਾਰੀ ਬਾਅਦ ਚ ਸਮਝ ਆਉਂਦੀ ਹੈ, ਪਰ ਹਮੇਸ਼ਾ ਪਹਿਲਾਂ ਹੀ ਇਹ ਰੱਖੇ ਵੀ ਜੋ ਵੀ ਮੇਰੇ ਵਾਸਤੇ ਹੋ ਰਿਹਾ ਹੈ ਉਹ ਚੰਗਾ ਹੀ ਹੁੰਦਾ, ਕਿਉਂਕਿ ਮਾਂ ਬਾਪ ਬੱਚੇ ਵਾਸਤੇ ਕਦੇ ਮਾੜਾ ਨਹੀਂ ਸੋਚਦੇ। ਇਸੇ ਤਰ੍ਹਾਂ ਹੀ ਸਾਡਾ ਪਾਰਬ੍ਰਹਮ ਪਰਮੇਸ਼ਰ ਪਿਤਾ ਜਿਹੜਾ ਸਾਡੇ ਸੱਚ ਹੁਕਮ ਹੈ, ਉਹ ਵੀ ਸਾਡੇ ਵਾਸਤੇ ਮਾੜਾ ਨਹੀਂ ਸੋਚਦਾ। ਹੁਕਮ ਬੂਝੈ ਸੋਈ ਪ੍ਰਵਾਨ, ਸਾਚ ਸ਼ਬਦ ਜਾ ਕਾ ਨਿਸ਼ਾਨ। ਉਹਦੇ ਕਹਿੰਦੇ ਵੀ ਸੱਚ ਦਾ ਜਿਹੜਾ ਸ਼ਬਦ ਹੈ, ਸਾਚ ਸ਼ਬਦ, ਹੁਕਮ ਦਾ, ਹੁਕਮ ਜਿਹੜੀ ਕਿਰਿਆ ਹੈ, ਉਹ ਜਦੋਂ ਸਾਡੇ ਹਿਰਦੇ ਤੇ ਆ ਕੇ ਛਾਪ ਛੱਡਦੀ ਹੈ, ਕਹਿੰਦੇ ਫੇਰ ਇਹ ਸਾਡਾ ਹੁਕਮ ਜਿਹੜਾ ਹੈਗਾ ਸਮਝ ਜਾਂਦਾ ਹੈ, ਫਿਰ ਪ੍ਰਵਾਨ ਹੋ ਜਾਂਦਾ ਦਰਗਾਹ ਦੇ ਉੱਤੇ, ਜਿਹਨੂੰ ਕਹਿੰਦੇ ਆ ਦਰਗਾਹ ਪ੍ਰਵਾਨ। ਦਰਗਾਹ ਹੋਰ ਕੋਈ ਕਿਤੇ ਬਾਹਰ ਸਾਡੇ ਦੁਨੀਆ ਦੇ ਵਿੱਚ ਕਿਤੇ ਸਭ ਉੱਤੇ ਚੌਥੀ ਆਕਾਸ਼ ਦੇ ਉੱਤੇ, ਸੱਤਵੇਂ ਆਕਾਸ਼ ਦੇ ਉੱਤੇ ਜਾਂ ਕਿਤੇ ਹੋਰ ਨਹੀਂ ਹੈ। ਦਰਗਾਹ ਸਾਡਾ ਹਿਰਦਾ ਹੀ ਹੈ। ਸਾਡੇ ਹਿਰਦੇ ਵਿੱਚ ਉਹੀ ਪ੍ਰਵਾਨ ਹੋ ਗਏ, ਸੱਚ ਦੇ ਵਿੱਚ ਪ੍ਰਵਾਨ ਹੋ ਗਏ ਅਸੀਂ। ਜਦੋਂ ਇਹ ਸਾਚ ਸ਼ਬਦ ਦਾ ਨਿਸ਼ਾਨ ਸਾਡੇ ਉੱਤੇ ਪੈ ਗਿਆ, ਸਾਡੇ ਉੱਤੇ ਅਸੀਂ ਛਾਪ ਲੱਗ ਗਈ, ਮੋਹਰ ਛਾਪ। ਹਾਂਜੀ
ਜੀ ਜੀ, ਬਹੁਤ ਵਧੀਆ ਭਾਜੀ। ਜਸਪਿੰਦਰ ਸਿੰਘ ਭਾਜੀ ਕਰੋ।
ਹਾਂਜੀ। ਹੁਕਮ ਬੁੱਝੈ ਸੋਈ ਪ੍ਰਵਾਨ, ਸਾਚ ਸ਼ਬਦ ਜਾ ਕਾ ਨਿਸ਼ਾਨ। ਹੁਣ ਜਿਹੜੇ ਵੀ ਹੁਕਮ ਦੇ ਧਾਰਨੀ ਹੋ ਗਏ, ਜਿਨ੍ਹਾਂ ਨੇ ਗੁਰੂ ਉਪਦੇਸ਼ ਦੀ ਸੋਝੀ ਪ੍ਰਾਪਤ ਕਰ ਲਈ, ਸੋਈ ਪ੍ਰਵਾਨ, ਉਹੀ ਪ੍ਰਵਾਨ ਹੋਏ ਨੇ, ਉਹੀ ਕਬੂਲੇ ਗਏ ਨੇ। ਜਿਵੇਂ ਕਹਿੰਦੇ ਨੇ, ਜਿਵੇਂ ਕਹਿੰਦੇ ਸੱਚਾ ਆਪ ਸੱਚਾ ਦਰਬਾਰ, ਤਿੱਥੇ ਸੋਹਣ ਪੰਚ ਪ੍ਰਵਾਨ। ਜਿਹੜੇ ਸ਼੍ਰੋਮਣੀ ਹੋ ਗਏ ਆ ਉਹੀ ਪ੍ਰਵਾਨ ਹੋਏ। ਨਦਰੀ ਕਰਮ ਪਵੇ ਨਿਸ਼ਾਨ, ਉਹਨਾਂ ਨੂੰ ਬਖਸ਼ਿਸ਼ ਦੁਆਰਾ ਇਹ ਜਿਹੜੀ ਗੁਰਾਂ ਦੇ ਧਾਰਨੀ ਹੋਏ ਆ, ਉਹਨਾਂ ਦੇ ਅੰਦਰ ਇਹ ਨਿਸ਼ਾਨ ਵੀ ਪੈਦਾ। ਜਿਵੇਂ ਹੁਣ ਆਪਾਂ ਕਹਿ ਦਈਏ ਕਿਸੇ ਨੇ ਰਾਜਾ ਸਭਾ 'ਚ ਵੀ ਜਾਣਾ, ਉੱਥੇ ਜਿਹੜੇ ਜਿਹਨਾਂ ਦੀ ਪਰਖ ਹੋ ਚੁੱਕੀ ਹੈ, ਉਹਨਾਂ ਦੇ ਜਿਵੇਂ ਗਲ ਵਿੱਚ ਟੈਗ ਪਾ ਦਿੰਦੇ ਨਾ, ਉਹ ਨਿਸ਼ਾਨ ਇੱਕ ਪੈ ਜਾਂਦਾ।
ਇਸ ਤਰ੍ਹਾਂ ਹੀ ਇਹ ਸਾਡੇ ਵੀ ਇੱਕ ਸੱਚ ਦੇ ਗੁਣਾਂ ਦਾ ਨਿਸ਼ਾਨ ਜਿਹੜਾ ਹਮੇਸ਼ਾ ਰਹਿਣ ਵਾਲਾ, ਉਹ ਹਮੇਸ਼ਾ ਉਹ ਨਿਸ਼ਾਨ ਫਿਰ ਪੈ ਜਾਂਦਾ ਤੇ ਉਹ ਫਿਰ ਕਬੂਲੇ ਜਾਂਦੇ ਨੇ ਸੰਸਾਰ ਵਿੱਚ ਵੀ, ਮਾਣ ਸਤਿਕਾਰ ਉਹਨਾਂ ਨੂੰ ਵਡਿਆਈ ਮਿਲਦੀ ਹੈ। ਉਹ ਗੁਣਾਂ ਦਾ ਹੀ ਨਿਸ਼ਾਨ ਹੈ, ਜਿਹੜੇ ਸੱਚ ਦੇ ਗੁਣਾਂ ਦਾ ਨਿਸ਼ਾਨ ਪੈ ਗਿਆ, ਉਹੀ ਪ੍ਰਵਾਨ ਵੀ ਉਹੀ ਹੋਏ ਨੇ ਤੇ ਨਿਸ਼ਾਨ ਵੀ ਉਹਨਾਂ ਨੂੰ ਸੱਚ ਦਾ ਉਹਨਾਂ ਦੇ ਅੰਦਰ ਹੀ ਜਿਹੜੀ ਟਿਕਾਊ ਹੋਇਆ ਉਹਨਾਂ ਦੇ ਅੰਦਰ, ਤੇ ਉਹਦੇ ਪਰਖ ਤੇ ਵੀ ਖਰੇ ਉਹੀ ਉਤਰੇ ਨੇ, ਚਾਹੇ ਤੱਤੀ ਤਵੀ ਤੇ ਵੀ ਬੈਠਣਾ ਪੈ ਗਿਆ, ਉਹਦੇ ਅੰਦਰ ਸੱਚ ਦਾ ਨਿਸ਼ਾਨ ਜਿਹੜਾ ਪਿਆ ਸੀ ਤੇ ਉਹ ਤਾਂ ਹੀ ਪਰਖਾਂ ਤੇ ਸਹੀ ਉਤਰੇ ਨੇ। ਤੱਤੀਆਂ ਤਵੀਆਂ ਤੇ ਊਈਆਂ ਨਹੀਂ ਬੈਠ ਹੁੰਦਾ ਕਿਤੇ। ਜੇ ਉਹਨੇ ਸੱਚ ਦੇ ਗੁਣਾਂ ਦਾ ਅੰਦਰ ਉਹਨਾਂ ਦੇ ਅੰਦਰ ਵਾਸਾ ਹੋਇਆ ਸੀਗਾ, ਨਿਸ਼ਾਨ ਸੀਗਾ, ਤਾਂ ਹੀ ਉਹ ਗੁਰੂ ਉਪਦੇਸ਼ ਦੇ ਮੁਤਾਬਕ ਸਿਫਤ ਸਲਾਹ ਦੇ ਨਾਲ ਜੁੜ ਕੇ ਇਸ ਹੁਕਮ ਦੇ ਧਾਰਨੀ ਹੋਏ ਨੇ ਤੇ ਪ੍ਰਵਾਨ ਵੀ ਤਾਂ ਹੀ ਹੋਏ ਨੇ। ਸਾਰਾ ਸੰਸਾਰ ਉਹਨਾਂ ਦੀ ਜਿਹੜੀ ਹੁਣ ਵਡਿਆਈ ਕਰ ਰਿਹਾ, ਉਹਦੇ ਅੰਦਰ ਜਿਹੜਾ ਸੱਚ ਦਾ ਨਿਸ਼ਾਨ ਪਿਆ ਸੀਗਾ ਹਮੇਸ਼ਾ ਰਹਿਣ ਵਾਲਾ, ਤੇ ਉਹ ਫਿਰ ਉਹਦੇ ਨਾਲ ਉਹਨਾਂ ਨੂੰ ਪ੍ਰਵਾਨਗੀ ਮਿਲੀ ਆ ਤੇ ਬਖਸ਼ਿਸ਼ ਦੇ ਧਾਰਨੀ ਵੀ ਹੋਏ ਨੇ ਉਹ। ਗੁਰ ਪੂਰੇ ਹਰ ਨਾਮ ਦ੍ਰਿੜਾਇਆ, ਇਹ ਪ੍ਰਾਪਤੀ ਕਿਵੇਂ ਹੋਈ? ਕਿਉਂਕਿ ਉਹਨਾਂ ਨੇ ਗੁਰ ਪੂਰੇ ਤੋਂ, ਜਿਹੜੇ ਪੂਰੇ ਜਿਵੇਂ ਚੌਥੇ ਪਾਤਸ਼ਾਹ ਜੀ ਤੋਂ ਉਹਨਾਂ ਨੇ ਗਿਆਨ ਪ੍ਰਾਪਤ ਕੀਤਾ, ਉਹਨਾਂ ਨੂੰ ਪੂਰੀ ਗਿਆਨ ਦੀ ਸੋਝੀ ਸੀਗੀ, ਉਹਨਾਂ ਨੇ ਉਹਨਾਂ ਨੂੰ ਨਾਮ ਦ੍ਰਿੜਾਇਆ, ਪੱਕਾ ਕਰਵਾ ਦਿੱਤਾ, ਪੂਰੀ ਸੋਝੀ ਦੇ ਦਿੱਤੀ ਉਹਨਾਂ ਨੂੰ। ਭਨਤ ਨਾਨਕ ਮੇਰੇ ਮਨ ਸੁਖ ਪਾਇਆ। ਪੰਚਮ ਪਾਤਸ਼ਾਹ ਕਹਿੰਦੇ ਵੀ ਮੈਂ ਇਸ ਕਰਕੇ ਉਹ ਇਹ ਵਿਚਾਰ ਦੀ ਸੱਚ ਦੀ ਵਿਚਾਰ ਨੂੰ ਆਖ ਰਹੇ ਨੇ, ਸਾਨੂੰ ਉਹਦਾ ਵਿਖਿਆਨ ਕਰਕੇ ਸਮਝਾ ਰਹੇ ਨੇ। ਮੇਰੇ ਮਨ ਸੁਖ ਪਾਇਆ, ਕਹਿੰਦੇ ਮੇਰੇ ਮਨ ਦੇ ਵਿੱਚ ਇਸ ਤਰ੍ਹਾਂ ਸੁੱਖ ਦੀ ਪ੍ਰਾਪਤੀ ਹੋਈ ਹੈ ਕਿ ਮੇਰੇ ਜਦੋਂ ਮੈਂ ਪੂਰੇ ਗੁਰ ਨੇ ਮੈਨੂੰ ਇਹ ਸੋਝੀ ਦਿੱਤੀ, ਨਾਮ ਮੈਨੂੰ ਦ੍ਰਿੜ ਕਰਕੇ ਪੱਕਾ ਕਰਕੇ ਸਮਝਾ ਦਿੱਤਾ, ਤੇ ਤਾਂ ਫਿਰ ਮੇਰੇ ਇਹ ਅੰਦਰ ਜਿਹੜੇ ਇਹ ਨਿਸ਼ਾਨ ਪਿਆ। ਜਿਵੇਂ ਕਹਿੰਦੇ ਨੌ ਨਿਧ ਉਪਜੈ ਨਾਮ ਏਕ ਕਰਮੀ ਪਵੈ ਨਿਸ਼ਾਨ। ਇਹ ਨੌ ਜਿਹੜਾ ਸੱਚ ਦਾ ਗੁਣ ਦਾ ਜਿਹੜਾ ਖਜ਼ਾਨਾ ਉਹਨਾਂ ਦੇ ਅੰਦਰ ਪ੍ਰਗਟ ਹੋਇਆ, ਇਹ ਬਖਸ਼ਿਸ਼ ਦੇ ਨਾਲ ਇਹ ਨਿਸ਼ਾਨ ਪਿਆ, ਇਹਦੇ ਨਾਲ ਹੀ ਉਹਨਾਂ ਦੇ ਅੰਦਰ ਮਨ ਦੇ ਅੰਦਰ ਸੁੱਖ ਪੈਦਾ ਹੋਇਆ। ਇਸ ਕਰਕੇ ਫਿਰ ਉਹਨਾਂ ਨੇ ਬਿਆਨ ਕਰਕੇ ਵੀ ਸਾਨੂੰ ਸਮਝਾਇਆ, ਇਹ ਦ੍ਰਿੜ ਕਰਕੇ ਆਪ ਪੱਕਾ ਕਰਕੇ ਮੰਨਿਆ ਉਹਨਾਂ ਨੇ, ਤੇ ਉਹਦੀ ਪਰਖ ਵੀ ਉਹਨਾਂ ਨੇ ਆਪਣੇ ਪਿੰਡੇ ਤੇ ਹੰਢਾ ਕੇ ਸਾਨੂੰ ਦਿਖਾਈ ਹੈ। ਇਹ ਗੁਰੂ ਸਾਹਿਬ ਨੇ ਜੋ ਸੋਝੀ ਦਿੱਤੀ, ਮੈਨੂੰ ਇਸ ਤਰ੍ਹਾਂ ਸਮਝ ਲੱਗਿਆ। ਹਾਂਜੀ
ਜੀ। ਤੇ ਲਾਸਟ ਗੁਰਪੂਰੇ ਪੂਰੇ ਹਰ ਨਾਮ ਦ੍ਰਿੜਾਇਆ, ਇਹ ਕੀਤਾ ਤੁਸੀਂ ਭਾਜੀ?
ਹਾਂਜੀ ਹਾਂਜੀ ਇਹੀ ਕਰਕੇ ਹਟਿਆ ਜੀ ਹੁਣ।
ਹਾਂ ਠੀਕ, ਮੈਂ ਸੁਣ ਰਿਹਾ ਸੀ ਪਹਿਲੀ ਪੰਕਤੀ, ਦੂਜੇ ਤੇ ਮੈਂ ਥੋੜਾ ਜਿਹਾ ਵਿੱਚ ਧਿਆਨ ਮੇਰਾ ਨਿਕਲ ਗਿਆ ਸੀ। ਪੂਰੇ ਮੈਂ ਉਦੋਂ ਨੁਕਤਾ ਸਾਂਝਾ ਕਰ ਰਿਹਾ ਨਾ ਭਾਈ ਤੁਹਾਡੇ ਨਾਲ, ਬਹੁਤ ਵਧੀਆ। ਇੱਥੇ ਅੱਜ ਦੋ ਵਾਰੀ ਫਿਰ ਆਇਆ ਦੇਖੋ, ਗੁਰ ਪੂਰੇ, ਗੁਰ ਨੇ ਜਦੋਂ ਕਹਿਣਾ ਤੇ ਉਹਦੇ ਦਾ ਜਿਹੜਾ ਜਿਹਾ ਵਿਸ਼ੇਸ਼ਣ ਵੀ ਲੱਗਿਆ ਨਾ, ਪੂਰੇ ਗੁਰ ਨੇ, ਉਹ ਰਾਰੇ ਨੂੰ ਦੋ ਮਾਤਰਾ ਲੱਗ ਗਈਆਂ ਹਨਾ।
ਹਾਂਜੀ
ਤੇ ਇਸੇ ਤਰ੍ਹਾਂ ਦੂਜੀ ਥਾਂ ਤੇ ਆਇਆ ਮੇਰੇ ਮਨ, ਮਨ ਨੇ ਨੰਨੇ ਨੂੰ ਸਿਹਾਰੀ ਆ, ਜਦੋਂ ਸੰਬੰਧਕ ਵਿੱਚ ਆਉਣਾ ਆ ਤੇ ਇੱਥੇ ਵਿੱਚ ਆਇਆ, ਤੇ ਇੱਥੇ ਵੀ ਮੇਰੇ ਦੇ ਦੋ ਲਾਵਾਂ ਲੱਗ ਕੇ ਉਹਦੀ ਜਿਹੜੀ ਸਹਾਇਕ ਕਿਰਿਆ ਜਾਂ ਜਿਹਨੂੰ ਆਪਾਂ ਕਹੀਏ ਵਿਸ਼ੇਸ਼ਣ, ਉਹ ਵੀ ਇਸ ਤਰ੍ਹਾਂ ਆਇਆ। ਇਹ ਬੜੀ ਇੱਕ ਸੰਬੰਧਕ ਦੇ ਨਾਲ ਹਮੇਸ਼ਾ ਤੋਂ ਇਹ ਵਾਲਾ ਗੁਣ ਲੱਗਦਾ ਆ। ਠੀਕ ਹੈ ਭਾਜੀ, ਬਹੁਤ ਵਧੀਆ। ਤੇ ਭਾਜੀ ਕਰੋ ਗੁਰਚਰਨ ਸਿੰਘ ਭਾਜੀ ਲਾਸਟ ਵਾਲਾ।
ਹਾਂਜੀ, ਗੁਰ ਪੂਰਾ ਹਰਿ ਨਾਮ ਦ੍ਰਿੜਾਇਆ, ਭਨਤ ਨਾਨਕ ਮੇਰਾ ਮਨ ਸੁਖ ਪਾਇਆ। ਗੁਰ ਪੂਰਾ ਰਾਰੇ ਨੂੰ ਗੁਰ ਦੇ ਰਾਰੇ ਨੂੰ ਸਿਹਾਰੀ ਤੁਸੀਂ ਮੈਨੂੰ ਦੱਸਿਆ, ਹਰੀ ਨਾਮ ਦ੍ਰਿੜਾਇਆ, ਪੂਰੇ ਜਦੋਂ ਪੂਰਾ ਗਿਆਨ ਪ੍ਰਾਪਤ ਹੋ ਗਿਆ, ਪੂਰੇ ਗੁਰਦੁਆਰਾ ਕੀ ਹੋਇਆ, ਹਰ ਨਾਮ ਦ੍ਰਿੜ ਕਰਵਾ ਦਿੱਤਾ, ਸੱਚ ਦਾ ਗਿਆਨ ਪੂਰੀ ਤਰ੍ਹਾਂ ਦ੍ਰਿੜ ਕਰਵਾ ਦਿੱਤਾ। ਜਦੋਂ ਪੂਰੀ ਤਰ੍ਹਾਂ ਦ੍ਰਿੜ ਕਰਵਾਇਆ, ਉਹਦੇ ਨਾਲ ਭਗਤ ਨਾਨਕ ਮੇਰਾ ਮਨ ਸੁੱਖ ਪਾਇਆ। ਕਹਿੰਦਾ ਨਾਨਕ ਜੀ ਕਹਿੰਦੇ ਨੇ, ਕਹਿੰਦੇ ਮੇਰੇ ਮਨ ਦੇ ਵਿੱਚ ਸੁੱਖ ਪਾਇਆ, ਸੁੱਖ ਪ੍ਰਾਪਤ ਹੋ ਗਿਆ। ਜਿਹੜੇ ਪਹਿਲਾਂ ਕਹਿੰਦੇ ਵੀ ਹੁੰਦੀਆਂ ਸਾਡੇ, ਇਹ ਹੁਣ ਨਾਨਕ ਪੰਚਮ ਪਾਤਸ਼ਾਹ ਦੀ ਗੱਲ ਅਸੀਂ ਆਮ ਤੌਰ ਤੇ ਕਹਿੰਦੇ ਵੀ ਪੰਚਮ ਪਾਤਸ਼ਾਹ ਦੀ ਆਪਣੀ ਗੱਲ ਹੈ, ਆਪਣੀ ਉਦਾਹਰਨ ਆਪਣਾ ਕਹਿ ਕੇ ਗੱਲ ਸਾਨੂੰ ਸਰਬ ਸਾਂਝੀ ਕੀਤੀ ਜਾਂਦੀ ਹੈ। ਸਾਨੂੰ ਸੰਗਤਾਂ ਜਿਹੜਾ ਬੰਦਾ ਹੀ ਪੜ੍ਹਦਾ ਉਹਦੇ ਵਾਸਤੇ ਹੈ ਇਹ, ਜਿਹੜਾ ਵੀ ਸੁਣਦਾ ਉਹਦੇ ਵਾਸਤੇ ਹੈ ਕਿ ਜੇ ਤੂੰ ਸੁੱਖ ਚਾਹੁੰਦਾ, ਮੇਰੇ ਮਨ 'ਚ ਸੁੱਖ ਕਿਵੇਂ ਆਇਆ, ਜੋ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇਹ। ਜਿਹਨਾਂ ਵੀ ਸੁੱਖ ਚਾਹੁੰਦਾ ਰਾਮ ਦੀ ਸ਼ਰਨ ਲਵੇ। ਰਾਮ ਕੀ ਹੈ, ਰਾਮ ਹਰ ਨਾਮ ਗੁਰ ਪੂਰਾ ਤਤ ਗਿਆਨ, ਪੂਰਾ ਤਤ ਗਿਆਨ, ਪੂਰਾ ਤਤ ਗਿਆਨ ਪ੍ਰਾਪਤ ਦੇ ਦੁਆਰਾ ਜਦੋਂ ਗੱਲ ਸਾਰੀ ਗੱਲ ਸਮਝੀ, ਨਾਮ ਦ੍ਰਿੜਾਇਆ, ਸੱਚ ਦ੍ਰਿੜਾਇਆ, ਤਾਂ ਮੇਰੇ ਮਨ ਵਿੱਚ ਸੁੱਖ ਪਾਇਆ, ਮਨ ਵਿੱਚ ਸੁੱਖ ਆ ਗਿਆ, ਸਾਰਾ ਪੂਰਨ ਸੁੱਖ ਆ ਗਿਆ।
ਹੂੰ।
ਹੁਣ ਅੱਧਾ ਸੁੱਖ ਨਹੀਂ ਆਇਆ ਵੀ ਅੱਧੀ ਚਿੰਤਾ ਹੈਗੀ ਹਾਲੇ, ਕੁਛ ਕੁਛ ਕੰਮ ਰਹਿ ਗਿਆ, ਕੁਛ ਪੂਰਾ ਹੋ ਗਿਆ। ਜਿਵੇਂ ਬੱਚੇ ਪੇਪਰ ਦਿੰਦੇ ਆ, ਕੰਪਾਰਟਮੈਂਟ ਆ ਜਾਂਦੀ ਹੈ, ਕੰਪਾਰਟਮੈਂਟ ਨਹੀਂ ਆਉਂਦੀ, ਸੌ ਪਰਸੈਂਟ ਦੇ ਸੌ ਪਰਸੈਂਟ ਨੰਬਰ ਹੁੰਦੇ ਨੇ ਇਹਦੇ ਵਿੱਚ ਤਾਂ। ਜਾਂ ਬਾਬੂ ਕਹਿੰਦੇ ਹੁੰਦੇ ਆ, ਜਾਂ ਇੱਕ ਕਹਾਵਤ ਹੈ, ਜਾਂ ਬਾਬੂ ਰੇਲਵੇ ਜਾਂ ਜੇਲ੍ਹ, ਇੱਥੇ ਤਾਂ ਉਹ ਕੰਮ ਹੈ, ਜਾਂ ਤਾਂ ਫਿਰ ਰੇਲ 'ਚ ਬੈਠਾ ਸਫ਼ਰ ਕਰ ਰਿਹਾ ਜਾਂ ਜੇਲ੍ਹ 'ਚ ਪਹੁੰਚ ਗਿਆ ਫਿਰ। ਹਾਂਜੀ, ਸੋ ਇਹ ਜਦੋਂ ਹੁੰਦਾ ਸੌ ਪਰਸੈਂਟ ਇਹ ਹੁੰਦਾ, ਜਦੋਂ ਨਾਮ ਦ੍ਰਿੜਾ ਲਿਆ ਤਾਂ ਫਿਰ ਪੂਰਨ ਸੁੱਖ ਦੀ ਪ੍ਰਾਪਤੀ ਹੋ ਗਈ। ਪੂਰਨ ਸੁੱਖ ਦੇ ਪ੍ਰਾਪਤ ਕੀ ਹੋਣੀ ਹੈ, ਸੱਚਖੰਡ ਦੀ ਪ੍ਰਾਪਤੀ ਹੋ ਗਈ, ਸੱਚਖੰਡ ਵਾਸੀ ਬਣ ਗਿਆ ਉਹ। ਹਾਂਜੀ
ਜੀ ਜੀ, ਬਹੁਤ ਵਧੀਆ ਭਾਜੀ। ਅਹ ਮੇਰੇ ਮਨ ਸੁੱਖ ਪਾਇਆ, ਮਨ ਵਿੱਚ ਸੁੱਖ, ਮਤਲਬ ਬਾਹਰੀ ਬਾਹਰੀ ਸੁੱਖ ਤੇ ਦਿਖਦਾ, ਲੋਕਾਂ ਨੂੰ ਵੀ ਦਿਖਦਾ, ਆਪ ਨੂੰ ਵੀ ਦਿਖਦਾ ਸੀ। ਹੁਣ ਅੰਦਰ ਮਨ ਭਰਪੂਰ ਸੁੱਖ ਜਿਹੜਾ ਆ, ਉਹਦੇ ਵਿੱਚ ਤੁਸੀਂ ਜਿੱਦਾਂ ਦੱਸਿਆ ਬਹੁਤ ਵਧੀਆ, ਪੂਰਾ ਸੁੱਖ ਜਿਹੜਾ ਹੁੰਦਾ ਉਹ ਮਨ ਦੇ ਵਿੱਚ ਦਾ ਸੁੱਖ ਹੀ ਹੁੰਦਾ। ਧੰਨਵਾਦ ਆ ਤੁਹਾਡਾ ਦੋਨਾਂ ਵੀਰਾਂ ਦਾ, ਜ- ਅਹ ਜਸਪਿੰਦਰ ਸਿੰਘ ਵੀਰ, ਗੁਰਚਰਨ ਸਿੰਘ ਜੀ। ਤੇ ਆਪਾਂ ਦੱਸ ਦਿੰਦੇ ਹਾਂ ਓਪਨ, ਸਾਨੂੰ ਕੋਈ ਇੱਥੇ ਮਾਈਂਡ 'ਚ ਨਹੀਂ, ਸਾਨੂੰ ਕੋਈ ਭੁੱਖ ਨਹੀਂ ਗੀ। ਸਾਡੇ ਬਹੁਤੇ ਇੱਥੇ ਸੁਣਨ ਵਾਲੇ ਜਾਂ ਜਿਹੜੇ YouTube ਤੇ ਸੁਣਨਗੇ ਉਹਨਾਂ ਦਾ ਬਹੁਤ ਸਤਿਕਾਰ, ਬਹੁਤ ਉਹਨਾਂ ਦਾ ਸਤਿਕਾਰ, ਜੀ ਆਇਆਂ ਨੂੰ। YouTube ਤੇ ਸੁਣਦੇ ਆ ਜਾਂ ਇੱਥੇ ਲਾਈਵ ਸੁਣਦੇ ਆ, ਅਹ WhatsApp ਤੇ ਸੁਣਦੇ ਆ, Facebook ਤੇ ਸੁਣਦੇ ਆ। ਪਰ ਅਹ ਵੇਖੋ ਵੀਰ ਜੋ ਵਿਚਾਰ ਦੇ ਰਹੇ ਨੇ ਅੱਜ ਭਾਜੀ ਜ਼ਿਆਦਾ ਵਧੀਆ। ਇਸ ਤਰ੍ਹਾਂ ਤੁਸੀਂ ਅੱਖਰ ਨਾਲ ਖੋਲਿਆ ਕਰੋ ਗੁਰਚਰਨ ਸਿੰਘ ਭਾਜੀ, ਮੇਰੀ ਬੇਨਤੀ ਰਹਿ ਗਈ ਤੁਹਾਨੂੰ, ਠੀਕ ਹੈ ਨਾ ਜੀ? ਇਸ ਤਰ੍ਹਾਂ ਜਿਵੇਂ ਅੱਜ ਖੋਲਦੇ ਆ, ਨਾਮ ਖੋਲਦੇ ਆ, ਪੂਰਾ ਖੋਲਿਆ, ਗੁਰ ਰਾਰੇ ਨੂੰ ਸਿਹਾਰੀ, ਗੁਰ ਨੇ, ਹਨਾ, ਤੇ ਇੱਦਾਂ ਆਪਾਂ ਵਿਚਾਰ ਕਰੀਏ।
ਹਾਂ।
ਬਹੁਤ ਵਧੀਆ ਆਨੰਦ ਆਇਆ ਭਾਜੀ, ਧੰਨਵਾਦ ਹੈ ਤੁਹਾਡਾ। ਤੇ ਜਰੂਰ ਸੰਗਤ ਨੂੰ ਕਹਾਂ ਕਿ ਤੁਸੀਂ ਇਸ ਮੰਚ ਤੇ ਆ ਕੇ, ਅਗਰ ਇੱਥੇ ਆ ਕੇ ਸੰਗਤ ਕਰਦੇ ਆ ਤੇ ਤੁਹਾਡੇ ਹਰ ਸਵਾਲ ਦਾ ਜਵਾਬ ਇੱਥੇ ਲੱਭਣ ਦੀ ਆਪਾਂ ਕੋਸ਼ਿਸ਼ ਕਰ ਸਕਦੇ ਹਾਂ। ਸਾਡੇ ਕੋਲ ਬਹੁਤ ਵਧੀਆ ਵਿਦਵਾਨ ਨੇ, ਸਾਇੰਟੀਫਿਕ ਨਜ਼ਰੀਏ ਨਾਲ, ਸਿਧਾਂਤਕ ਪੱਖ ਨਾਲ ਸਾਡੇ ਗਰੁੱਪ 'ਚ ਵਿਚਾਰ ਹੁੰਦੀ ਆ।
ਤੇ ਕੋਈ ਲੌਕਿਕ ਕੋਈ ਕਰਾਮਾਤ ਜਾਂ ਪਿੱਛੇ ਕੋਈ ਸ਼ਕਤੀ ਰੱਖ ਕੇ ਗੱਲ ਨਹੀਂ ਕਰਦੇ, ਜੋ ਮਟੀਰੀਅਲਿਸਟਿਕ ਹੁੰਦੀ ਹੈ, ਜੋ ਪਦਾਰਥਵਾਦੀ, ਜਿੱਦਾਂ ਇੱਕ ਕੁਛ ਜੋ ਵੀ ਹੋਣਾ ਉਹ ਤੱਤਾਂ ਦੇ ਵਿੱਚ ਹੋਣਾ, ਜੋ ਉਹ ਕਿਰਿਆ ਨਿਯਮ ਹੁਕਮ ਦੇ ਵਿੱਚ ਹੋਣਾ।
ਸਾਰੇ।
ਸੋ ਇਹ ਆਪ ਜੀ ਸਾਰੇ ਵੀਰ ਜਿਹੜੇ ਵਿਚਾਰ ਸੁਣਦੇ ਆ, ਤੇ ਜੇ ਕੋਈ ਵਿਚਾਰ ਦੇ ਵਿੱਚ ਤੁਹਾਨੂੰ ਕੋਈ ਪੱਖ ਆਪਣਾ ਰੱਖਣਾ ਜਾਂ ਸਵਾਲ ਰੱਖਣਾ, ਉਹ ਬੇਸ਼ੱਕ ਰੱਖਿਓ, ਲਾਂਭਾ ਦੇਣਾ ਤਾਂ ਵੀ ਕਮੈਂਟ ਵਿੱਚ ਦਿਓ, ਉਹਦਾ ਅਸੀਂ ਤੁਹਾਨੂੰ ਅਗਲੇ ਦਿਨ ਜਵਾਬ ਦੇਵਾਂਗੇ। ਸਾਰੇ ਵੀਰਾਂ ਦਾ ਜੀ ਆਇਆਂ ਨੂੰ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।